ਬਾਪੂ ਜੀ, ਕਿੰਨਾ ਟਾਈਮ ਹੋ ਗਿਆ? ਕਹਿੰਦੇ ਤੀਜੀ ਪੀੜ੍ਹੀ ਹੈ ਤੁਹਾਡੀ।
ਤੇ ਤੀਜੀ ਪੀੜ੍ਹੀ ਇਹ ਦੁਕਾਨ ਨੂੰ ਇੱਕ ਸੌ ਵੀਹ ਸਾਲ ਹੋ ਗਏ ਨੇ।
ਅੱਛਾ, ਬਖਸ਼ਾ ਤੁਹਾਨੂੰ ਕਿਹਨੇ ਦਿੱਤੀ ਹੈ?
ਇਹ ਬਖਸ਼ ਇਹ ਦਾਦਾ ਸਾਡਾ ਲੈ ਕੇ ਆਏ ਪਾਕਿਸਤਾਨ 'ਚ।
ਅੱਛਾ।
ਉੱਥੋਂ ਆਉਂਦਾ ਸੀ ਡੇਰਾ ਸਾਹਿਬ ਲੁਧ ਪੰਜਾਬ 'ਚ, ਇੱਥੇ ਇਹਨੇ ਡੇਰਾ ਸਾਹਿਬ ਹੋ ਕੇ ਫਿਰ ਜਾਣਾ।
ਅੱਛਾ। ਜੀ। ਤੇ ਕਹਿੰਦੇ ਇਹ ਚਿਮਟੇ ਦਾ ਜਿਹੜਾ ਕੀ- ਇਹ ਇਹਦਾ ਕੀ ਰੋਲ ਹੈ?
ਇਹ ਸਾਰੀ ਕਲਾ ਚਿਮਟੇ ਦੇ ਵਿੱਚ।
ਅੱਛਾ ਬਾਪੂ ਜੀ, ਫੀਸ ਬੜੀ ਘੱਟ ਰੱਖੀ ਹੋਈ ਹੈ, ਸਿਰਫ ਵੀਹ ਰੁਪਏ, ਕਾਰਨ ਕੀ ਹੈ?
ਸਾਡੇ ਵਾਸਤੇ ਵੀਹ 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 ਹਜ਼ਾਰ ਰੁਪਈਆ, ਸਾਡੇ ਕੋਲ ਕੋਈ ਪੈਸਾ ਦਿੰਦਾ ਕੋਈ ਨਹੀਂ ਦਿੰਦਾ।
ਹੂੰ
ਫਿਰ ਅਸੀਂ ਇੰਨਾ ਪੁੱਛ ਲਈਦਾ, ਭਾਈ ਦੂਰੋਂ ਆਇਆ, ਨੇੜੇ ਆਇਆ, ਜਿੰਨਾ ਕਿਰਾਇਆ ਲੱਗਦਾ ਹੀ ਲੈ ਜਾ।
ਕਈ ਵਾਰੀ ਧਰਨ ਦੀ ਪ੍ਰੋਬਲਮ ਹੋ ਜਾਂਦੀ ਹੈ ਜੀ।
ਹੂੰ
ਜੇ ਸੋਚੀਏ ਡਾਕਟਰ ਦੀ ਲਾਈਨ 'ਚ ਡਾਕਟਰ ਤਾਂ ਡਾਕਟਰ ਤਾਂ ਕਹਿੰਦੇ ਇਹ ਹੁੰਦੀ ਹੋਈ ਨਹੀਂ।
ਹੂੰ
ਡਾਕਟਰ ਕਹਿੰਦਾ ਆਹ ਟੈਸਟ ਕਰਾ ਲਓ, ਉਹ ਟੈਸਟ ਕਰਾ ਲਓ, ਪਰ ਜਦੋਂ ਇੱਥੇ ਆਈਦਾ ਜੀ ਇਹਨਾਂ ਕੋਲੇ, ਬਸ ਕਿਰਪਾ ਹੋ ਜਾਂਦੀ ਹੈ ਜੀ ਇੱਕ ਘੰਟੇ ਬਾਅਦ।
The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਅੱਜ ਜੇਕਰ ਗੱਲ ਕੀਤੀ ਜਾਵੇ ਢਿੱਡ ਦੀ ਤਾਂ ਹਰ ਕਿਸੇ ਨੂੰ ਜਿਹੜੀ ਹੈ ਸਟਮਕ ਸਮੱਸਿਆ, ਕਿਸੇ ਨੂੰ ਕਬਜ਼ ਦੀ ਸਮੱਸਿਆ ਹੈ ਤੇ ਕਿਸੇ ਨੂੰ ਕਿਸੇ ਹੋਰ ਦੀ ਸਮੱਸਿਆ। ਪਰ ਅੱਜ ਸਾਡੇ ਨਾਲ ਇੱਕ ਬਾਪੂ ਜੀ ਮੌਜੂਦ ਹੈ ਜਿਨ੍ਹਾਂ ਦਾ ਨਾਮ ਬਿੱਲਾ ਜੀ ਹੈ ਤੇ ਤੀਜੀ ਪੀੜ੍ਹੀ ਹੈ ਇਹਨਾਂ ਦੀ, ਜਿਹੜੇ ਕਿ ਚਿਮਟੇ ਦੇ ਨਾਲ ਇਹਨਾਂ ਨੂੰ ਜਿਹੜੀ ਹੈ ਬਖਸ਼ ਮਿਲੀ ਹੋਈ ਹੈ ਤੇ ਕਿੰਨਾ ਵੀ ਪੁ- ਪੁਰਾਣਾ ਦਰਦ ਹੋਵੇ ਜਾਂ ਕੋਈ ਵੀ ਸਮੱਸਿਆ ਹੋਵੇ ਢਿੱਡ ਦੇ ਵਿੱਚ, ਬਿਲਕੁਲ ਠੀਕ ਕਰ ਦਿੰਦੇ ਨੇ। ਤੇ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਹਾਲ ਚਾਲ ਹੈ?
ਹਾਂਜੀ, ਠੀਕ ਹੈ।
ਬਾਪੂ ਜੀ, ਕਿੰਨਾ ਟਾਈਮ ਹੋ ਗਿਆ? ਕਹਿੰਦੇ ਤੀਜੀ ਪੀੜ੍ਹੀ ਹੈ ਤੁਹਾਡੀ।
ਤੇ ਤੀਜੀ ਪੀੜ੍ਹੀ ਇਹ ਦੁਕਾਨ ਨੂੰ ਇੱਕ ਸੌ ਵੀਹ ਸਾਲ ਹੋ ਗਏ ਨੇ।
ਇੱਕ ਸੌ ਵੀਹ ਸਾਲ ਹੋ ਗਏ, ਕੀ ਬਾਤ ਹੈ।
ਇੱਕ ਸੌ ਵੀਹ ਸਾਲ।
ਅੱਛਾ, ਪਹਿਲਾਂ ਤੁਹਾਡੇ ਦਾਦਾ ਕਰਦੇ ਸੀਗੇ, ਫਿਰ ਪਾਪਾ, ਹੁਣ ਤੁਸੀਂ।
ਹਾਂਜੀ।
ਅੱਛਾ, ਬਖਸ਼ਾ ਤੁਹਾਨੂੰ ਕਿਹਨੇ ਦਿੱਤੀ ਹੈ?
ਇਹ ਬਖਸ਼ ਇਹ ਦਾਦਾ ਸਾਡਾ ਲੈ ਕੇ ਆਏ ਪਾਕਿਸਤਾਨ 'ਚ।
ਅੱਛਾ।
ਉੱਥੋਂ ਆਉਂਦਾ ਸੀ ਡੇਰਾ ਸਾਹਿਬ ਲੁਧ ਪੰਜਾਬ 'ਚ, ਇੱਥੇ ਇਹਨੇ ਡੇਰਾ ਸਾਹਿਬ ਹੋ ਕੇ ਫਿਰ ਜਾਣਾ।
ਅੱਛਾ। ਜੀ। ਅੱਛਾ।
ਹਾਂਜੀ।
ਤੇ ਕਹਿੰਦੇ ਇਹ ਚਿਮਟੇ ਦਾ ਜਿਹੜਾ ਕੀ- ਇਹ ਇਹਦਾ ਕੀ ਰੋਲ ਹੈ?
ਇਹ ਸਾਰੀ ਕਲਾ ਬਾਹਰ ਚਿਮਟੇ ਦੇ ਵਿੱਚ।
ਅੱਛਾ, ਇਹ ਬਖਸ਼ ਤੁਹਾਨੂੰ ਚਿਮਟੇ ਤੋਂ ਹੀ ਹੈ।
ਹਾਂ,
ਇਹ ਬਣਵਾਉਣਾ ਪੈਂਦਾ ਹੈ ਕਿ ਦਾਦੇ ਦੇ ਟਾਈਮ ਤੋਂ ਚੱਲਦੇ ਹੋਏ?
ਇਹ ਦਾਦੇ ਦੇ ਟਾਈਮ ਦਾ ਬਣਿਆ ਹੋਇਆ।
ਦਾਦੇ ਦੇ ਟਾਈਮ ਤੇ ਬਣਿਆ ਹੋਇਆ।
ਹਾਂ,
ਅੱਛਾ, ਤੁਸੀਂ ਹੁਣ ਟਰਾਈ ਕਰ ਰਹੇ ਹੋ ਕਿ ਤੁਹਾਡਾ ਮਤਲਬ ਕੋਈ ਬੇਟਾ ਹੋਵੇ ਤੇ ਉਹ ਵੀ ਸਿੱਖੇ ਇਸ ਕਲਾ ਨੂੰ?
ਇੱਕ ਸਿਖਾਇਆ ਆ, ਬੱਚਾ ਮੇਰੇ ਨਾਲ ਹੁੰਦਾ ਸਵੇਰੇ, ਉਹਨੂੰ ਸਵੇਰੇ ਨੌ ਤੋਂ ਲੈ ਕੇ ਦਸ ਤੱਕ ਮੈਂ ਬੈਠਦਾ, ਉਹਦੇ ਬਾਅਦ ਮੈਂ ਇੱਥੇ ਬਹਿ ਜਾਂਦਾ, ਬੱਚੇ ਨੂੰ ਬਿਠਾ ਦਿੰਦਾ।
ਹੂੰ। ਅੱਛਾ। ਹੂੰ। ਅੱਛਾ।
ਅੱਛਾ, ਕ- ਮਤਲਬ ਅ, ਕਿੰਨੇ ਦਿਨ ਤੱਕ ਜਿਹੜਾ ਆਣਾ ਪੈਂਦਾ ਹੈ ਤੇ ਕਿਸ ਚੀਜ਼ ਦਾ ਤੁਸੀਂ ਸਪੈਸ਼ਲ ਇਲਾਜ ਕਰਦੇ ਹੋ?
ਇਹ ਪੇਟ 'ਚ ਦਰਦ ਹੁੰਦੀ ਹੋਵੇ, ਲੱਤਾਂ ਫੁੱਲਦੀਆਂ ਹੋਣ, ਸਰੀਰ ਟੁੱਟਿਆ ਹੋਵੇ, ਕਿਸ ਚੀਜ਼ ਨੂੰ ਦਿਲ ਨਹੀਂ ਕਰਦਾ।
ਹੂੰ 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 ਅੱਛਾ।
ਇੱਥੇ ਆਣਗੇ, ਝਾੜਾ ਕਰਾਂਗੇ, ਆਪੇ ਖਾਣ ਨੂੰ ਮੰਗਣਗੇ।
ਕਿਆ ਬਾਤ ਹੈ।
ਡਾਕਟਰੀ ਕੋਈ ਇਲਾਜ ਨਹੀਂ ਹੈਗਾ।
ਅੱਛਾ ਅੱਛਾ ਬਾਬਾ ਜੀ, ਫੀਸ ਬੜੀ ਘੱਟ ਰੱਖੀ ਹੋਈ ਹੈ, ਸਿਰਫ ਵੀਹ ਰੁਪਏ, ਕਾਰਨ ਕੀ ਹੈ?
ਸਾਡੇ ਵਾਸਤੇ ਵੀਹ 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 ਹਜ਼ਾਰ ਰੁਪਈਆ।
ਕਿਆ ਬਾਤ ਹੈ।
ਪੁੱਛ ਕਿਉਂ? ਸਾਡੇ ਕੋਲ ਕੋਈ ਪੈਸਾ ਦਿੰਦਾ, ਕੋਈ ਨਹੀਂ ਦਿੰਦਾ।
ਹੂੰ
ਫਿਰ ਅਸੀਂ ਇੰਨਾ ਪੁੱਛ ਲਈਦਾ, ਭਾਈ ਦੂਰੋਂ ਆਇਆ, ਨੇੜੇ ਆਇਆ, ਜਿੰਨਾ ਕਿਰਾਇਆ ਲੱਗਦਾ ਹੀ ਲੈ ਜਾ।
ਕਿਆ ਬਾਤ ਹੈ। ਮਤਲਬ
ਆਪਣੇ ਨਹੀਂ ਕਿਰਾਇਆ ਜਾਂ ਨਹੀਂ ਪੈਸੇ ਹੈਗੇ, ਲੈ ਜਾ, ਸਾਨੂੰ ਕੋਈ ਫਿਕਰ ਨਹੀਂ।
ਅੱਛਾ, ਨਾਲ ਦੀ ਨਾਲ ਸੇਵਾ ਵੀ ਕਰ ਰਹੇ ਆ।
ਹੋਰ ਵੀਹ ਰੁਪਈਏ ਸਾਡੇ ਵਾਸਤੇ ਬਹੁਤ ਨੇ।
ਕੀ ਹੋਇਆ? ਕੀ ਹੋਇਆ, ਭਾਵੁਕ ਹੋ ਰਹੇ ਹੋ ਤੁਸੀਂ?
ਹਾਂ।
ਕੀ ਕੀ ਹੋਇਆ? ਯਾਦ ਆ ਰਹੀ ਹੈ ਕਿਸੇ ਦੀ?
ਨਹੀਂ ਨਹੀਂ, ਉੱਦਾਂ ਹੀ ਤਬੀਅਤ ਠੀਕ ਕਰਕੇ ਆਵਾਜ਼ ਨਹੀਂ ਨਾ ਸਹੀ ਨਿਕਲਦੀ।
ਫਿਰ?
ਇਹ ਗੱਲ।
ਅੱਛਾ, ਤੇ ਬਾਪੂ ਨੂੰ ਗਏ ਕਿੰਨਾ ਟਾਈਮ ਹੋ ਗਿਆ?
ਬਾਪੂ ਨੂੰ ਗਿਆ ਨੂੰ ਦਸ ਸਾਲ ਹੋ ਗਏ।
ਦਸ ਸਾਲ ਹੋ ਗਏ। ਤੇ ਘਰ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਇਹ ਸਾਰੇ ਪਰਿਵਾਰ ਦੇ ਵਿੱਚ।
ਸਾਰੇ ਹੀ ਨੇ। ਅੱਛਾ। ਵਿ- ਹੂੰ
ਜਿਹਨੂੰ ਜਿਹਨੂੰ ਦੱਸਣਾ ਅਸੀਂ, ਉਹਨਾਂ ਨੂੰ ਪਾਠ ਹੋਣਾ, ਦੂਜੇ ਨੂੰ ਥੋੜ੍ਹਾ ਦੱਸਣਾ ਸੀ। ਅਸੀਂ ਤਾਂ ਆਪਣੇ ਘਰ 'ਚ ਆਪਣੇ ਬੱਚਿਆਂ ਨੂੰ ਦੱਸ ਸਕਦੇ ਹਾਂ।
ਹੂੰ
ਭਤੀਜੀ ਹੈ, ਉਹਨੂੰ ਵੀ ਦੱਸਿਆ ਪਾਠ।
ਅੱਛਾ।
ਜਾਂ ਜਿੱਥੇ ਜਾਏਗੀ ਐਸ਼ ਕਰੇਗੀ।
ਕਿਆ ਬਾਤ ਹੈ। ਤੇ ਕਿੰਨੇ ਦਿਨਾਂ ਤੱਕ ਵਿੱਚ ਇਹ ਜਿਹੜਾ ਪਾਠ ਆ ਆ ਜਾਂਦੇ, ਕਿੰਨਾ ਦਿਨਾਂ ਦੇ ਵਿੱਚ ਜਿਹੜੇ ਬਖਸ਼ ਆ ਇਹ ਮਤਲਬ ਕਿ ਦੂਜੇ ਬੰਦੇ ਨੂੰ ਮਤਲਬ ਕਿ ਮਿਲ ਜਾਂਦੀ ਹੈ?
ਇਹ ਇੰਨੇ ਇੰਨੇ ਪਾਣੀ 'ਚ ਖੜਨਾ ਪੈਂਦਾ ਰਾਤ ਨੂੰ ਬਾਰਾਂ ਵਜੇ ਦਰਿਆ ਦੇ ਵਿੱਚ।
ਅੱਛਾ। ਹੂੰ
ਜੇ ਝਟਕਾ ਲੱਗ ਗਿਆ ਸੰਭਾਲ ਲਿਆ, ਨਹੀਂ ਲੱਗਿਆ ਤੇ ਅੱਗੇ ਗਿਆ।
ਅੱਛਾ, ਕਿੰਨੇ ਦਿਨ ਲਈ ਖੜਾ ਖੜਨਾ ਪੈਂਦਾ?
ਇਹ ਦੋ ਵਾਰੀ ਖੜਨਾ ਪੈਂਦਾ ਸਾਨੂੰ ਉੱਥੇ
ਦੋ ਦਿਨ, ਦੋ ਵਾਰ ਲਗਾਤਾਰ?
ਲਗਾਤਾਰ ਰਾਤ ਨੂੰ।
ਰਾਤ ਨੂੰ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ?
ਬਾਰਾਂ ਵਜੇ ਤੋਂ ਲੈ ਕੇ ਅੱਧੇ ਘੰਟੇ ਤੱਕ।
ਅੱਛਾ।
ਜੇ ਠੀਕ ਟਿਕਿਆ ਰਿਹਾ ਠੀਕ ਹੈ, ਜੇ ਪਿੱਛੋਂ ਝਟਕਾ ਵੱਜਣ ਚੱਲ ਅੱਗੇ।
ਅੱਛਾ, ਡਰ ਲੱਗਦਾ ਜਦੋਂ ਪਾਣੀ ਦੇ ਵਿੱਚ ਖੜਦੇ ਹੋ ਕਿ ਹੈ ਨਾ ਕੋਈ ਅਚਾਨਕ ਦੇ- ਪਾਣੀ ਦੀ ਤੇਜ਼ ਲਹਿਰ ਨਾ ਆ ਜਾਵੇ, ਮੈਂ ਡੁੱਬ ਨਾ ਜਾਵਾਂ?
ਫਿਰ ਸਾਨੂੰ ਕੋਈ ਫਿਕਰ ਨਹੀਂ, ਆ ਜਾਂਦੇ, ਕੋਈ ਟੈਨਸ਼ਨ ਨਹੀਂ।
ਕੋਈ ਫਿਕਰ ਨਹੀਂ।
ਅਸੀਂ ਪਹਿਲੇ ਹੀ ਜਿਹੜੀਆਂ ਲੱਤਾਂ ਨੇ ਥੱਲੇ ਰੇਤੇ ਥੱਲੇ ਦੱਬੀ ਰੱਖਣੀਆਂ ਵੀ ਸਾਡੀ ਅੱਗੇ ਪਿੱਛੇ ਨਾ ਜਾਣ।
ਕਿਆ? ਹੂੰ ਅੱਛਾ ਬਾਪੂ ਜੀ, ਤੁਸੀਂ ਵਿਆਹ ਵੀ ਨਹੀਂ ਕਰਾਇਆ, ਇਹੀ ਕਾਰਨ ਆ ਕਿ ਬਖਸ਼ ਮਿਲੀ ਹੋਈ ਹੈ ਤਾਂ ਕਰਕੇ, ਜਾਂ ਕੋਈ ਹੋਰ ਰੀਜ਼ਨ ਹੈ?
ਨਹੀਂ ਨਹੀਂ ਨਹੀਂ,
ਵਿਆਹ ਕਿਉਂ ਨਹੀਂ ਕਰਾਇਆ ਫਿਰ? ਵਿਆਹ ਕਿਉਂ ਨਹੀਂ ਕਰਾਇਆ?
ਉਹ ਦੋ ਵਿਆਹ ਕਰਾ, ਤੀਜਾ ਵਿਆਹ ਕਰਨਾ ਕੀ ਹੈ?
ਅੱਛਾ, ਦੋ ਕਰਾਏ ਸੀਗੇ?
ਦੋ ਦੋਨੇ ਭੱਜ ਗਏ।
ਦੋਨੇ ਹੀ ਭੱਜ ਗਈਆਂ।
ਹਾਂ।
ਅੱਛਾ ਬਾਬਾ ਜੀ, ਨਾਲ ਦੀ ਨਾਲ ਨਾ ਤੁਸੀਂ ਬਿਸਕਿਟ ਵੀ ਦਿੰਦੇ ਹੋ। ਆ ਬਿਸਕਿਟ ਲੈ ਕੇ ਆਉਂਦੇ, ਮੈਂ ਕਾਫੀ ਪੇਸ਼ੈਂਟਸ ਨੂੰ ਦੇਖਿਆ, ਜਦੋਂ ਤੁਹਾਡੇ ਕੋਲ ਆਉਂਦੇ ਨੇ ਮਰੀਜ਼ ਤਾਂ ਬਿਸਕਿਟ ਵੀ ਲੈ ਕੇ ਆਉਂਦੇ ਨੇ, ਤੇ ਪੈ ਵੀਹ ਰੁਪਏ ਫੀਸ ਆ ਤੁਹਾਡੀ, ਤੇ ਬਿਸਕਿਟ ਖਿਲਵਾਉਣ ਦਾ ਕੀ ਰਾਜ਼ ਹੈ?
ਇਹ ਬਿਸਕੁਟ ਲਿਆਈ ਦੇ ਨੇ ਨਾ ਜਿਹੜੇ, ਇਹ ਪ੍ਰਸ਼ਾਦ ਦੀ ਤੌਰ ਆਉਂਦੇ ਨੇ।
ਅੱਛਾ।
ਹੁਣ ਸਕੂਲ ਛੁੱਟੀਆਂ ਹੁੰਦੀਆਂ ਨੇ, ਆ ਲਾਈਨ ਲੱਗ ਜਾਣੀ, ਚੱਕੀ ਚਲੋ, ਤੁਰੀ ਚਲੋ, ਚੱਕੀ ਚਲੋ।
ਅੱਛਾ, ਕਿਆ ਬਾਤ ਹੈ।
ਹੁਣ ਤੇ ਪੇਪਰ ਹੋਣੇ ਨੇ ਸਕੂਲਾਂ ਦੇ, ਤਾਂ ਕਰਕੇ।
ਹਾਂਜੀ, ਕਿਆ ਬਾਤ ਹੈ। ਸੋ ਬਾਪੂ ਜੀ ਦੀ ਇੱਕ ਸਪੈਸ਼ਲ ਸੇਵਾ ਵੀ ਹੈ, ਜਿਹੜੇ ਵੀ ਤੁਸੀਂ ਦੇਖਿਆ ਹੋਊਗਾ ਜਿਹੜੇ ਵੀ ਮਰੀਜ਼ ਆਉਂਦੇ ਨੇ, ਹੱਥ ਦੇ ਵਿੱਚ ਜਿਹੜਾ ਬਿਸਕਿਟ ਲੈ ਕੇ ਆਉਂਦੇ ਨੇ, ਬਾਪੂ ਜੀ ਕਹਿ ਰਹੇ ਨੇ ਜਿਹੜਾ ਪੇਪਰ ਹੁੰਦੇ ਨੇ ਜਾਂ ਬੱਚਿਆਂ ਦੀ ਛੁੱਟੀ ਹੁੰਦੀ ਹੈ, ਮੈਂ ਉਹਨਾਂ ਨੂੰ ਦੇ ਦਿੰਦਾ। ਬਾਪੂ ਜੀ, ਮਤਲਬ ਕਿੱਦਾਂ ਦਾ ਲੱਗਦਾ ਬੱਚਿਆਂ ਨੂੰ ਦੇਖ ਕੇ, ਆਪਣਾ ਬਚਪਨ ਯਾਦ ਆ ਜਾਂਦਾ?
ਬੱਚਿਆਂ ਨੂੰ ਬਾਹਰਲਾ ਬੱਚਾ ਆਪਣਾ ਬੱਚਾ ਇੱਕ ਬਰਾਬਰ।
ਬਿਲਕੁਲ, ਕਿਆ ਬਾਤ ਹੈ,
ਇਹ ਕਿ ਆਪਣਾ ਬੱਚਾ ਦੇਖੀਏ, ਬਾਹਰਲਾ ਮੰਗਣ ਆਵੇ ਨਾ ਦੀ ਉਹ ਨਹੀਂ। ਹੁਣ ਤਾਂ ਮੇਰੇ ਕੋਲ ਮਰੀਜ਼ ਦਾ ਬੱਚਾ ਆ ਜਾਂਦਾ ਨਾ, ਉਹਨੂੰ ਮੈਂ ਚੱਕ ਕੇ ਦੇ ਦਿੰਦਾ ਲਾ।
ਕਿਆ ਬਾਤ ਹੈ।
ਹੋਰ
ਅੱਛਾ ਬਾਪੂ ਜੀ, ਇਹ ਚੀਜ਼ ਕਰਵਾਉਣ ਲਈ, ਢਿੱਡ ਦੀ ਸਮੱਸਿਆ ਠੀਕ ਕਰਵਾਉਣ ਲਈ ਕਿੰਨੇ ਦਿਨ ਤੱਕ ਆਉਣਾ ਪੈਂਦਾ ਹੈ?
ਤਿੰਨ ਵਾਰੀ ਬਸ
ਤਿੰਨ ਵਾਰੀ ਲਗਾਤਾਰ।
ਲਗਾਤਾਰ।
ਤੇ ਟਾਈਮ?
ਟਾਈਮ ਸਵੇਰੇ ਨੌ ਤੋਂ ਸ਼ਾਮੀ ਛੇ।
ਅੱਛਾ, ਤੇ ਵਿੱਚ ਵਿੱਚ ਕਦੋਂ ਵੀ ਆ ਸਕਦੇ ਹੋ?
ਵੀਰਵਾਰ ਨਹੀਂ ਆਉਣਾ, ਉਹ ਲਿਖ ਕੇ ਲਾਇਆ।
ਵੀਰਵਾਰ ਨਹੀਂ ਆਉਣਾ। ਅੱਛਾ, ਹਫਤੇ ਦੇ ਵਿੱਚ ਸਿਰਫ ਵੀਰਵਾਰ ਨਹੀਂ ਆਉਣਾ, ਬਾਕੀ ਤੁਸੀਂ ਸਾਰਾ ਟਾਈਮ ਮਿਲੋਗੇ, ਜਦੋਂ ਮਰਜ਼ੀ ਆ ਜਾਓ।
ਹਾਂਜੀ, ਜਦੋਂ ਟਾਈਮ ਮਰਜ਼ੀ ਆ ਜਾਓ। ਹਾਂ,
ਤੇ ਕੀ ਕਹਿੰਦੇ ਲੋਕਾਂ ਨੂੰ, ਜਦੋਂ ਲੋਕ ਠੀਕ ਹੋ ਕੇ ਆਉਂਦੇ ਨੇ, ਕਿੱਦਾਂ ਦਾ ਮਤਲਬ ਕਿੱਦਾਂ ਦਾ ਲੱਗਦਾ, ਕੀ ਕੀ ਕਹਿੰਦੇ ਨੇ ਤੁਹਾਨੂੰ?
ਉਹ ਹਰ ਚੀਜ਼ ਜਿਹਦਾ ਚੀਜ਼ ਦਿਲ ਕਰਦਾ ਲਈ ਜਾਂਦਾ, ਜਿਹੜਾ ਦਿਲ ਕਰਦਾ ਲਈ ਜਾਂਦਾ।
ਕਿਆ
ਆਪਾਂ ਮੂੰਹੋਂ ਥੋੜ੍ਹਾ ਕਹਿਣਾ ਚੀਜ਼ ਲੈ ਕੇ, ਜੋ ਕੋਈ ਲੈ ਆਇਆ ਠੀਕ, ਇਹ ਨਹੀਂ ਕਹਿਣਾ ਇਹ ਲੈਣਾ, ਆ ਗਿਆ ਚੱਲ ਗਿਆ ਦਰਬਾਰ।
ਕਿਆ ਬਾਤ। ਅੱਛਾ ਬਾਬਾ ਜੀ, ਇਹ ਜਿਹੜਾ ਚਿਮਟਾ ਹੈ ਤੇ ਇਹਨੂੰ ਮਤਲਬ ਕਿ ਅੱਗੇ ਜਦੋਂ ਤੁਸੀਂ ਆਪਣੇ ਅ, ਅ, ਪੁੱਤਰ ਨੂੰ ਦੇਣਾ ਹੈ ਜਾਂ ਫਿਰ ਅੱਗੇ ਕਿਸੇ ਨੂੰ ਬਖਸ਼ ਦੇਣੀ ਹੈ, ਤੇ ਚਿਮਟਾ ਵੀ ਦੇ ਦੋਗੇ ਕਿ ਬਣਵਾ ਕੇ ਦਓਗੇ?
ਨਹੀਂ, ਇਹ ਚਿਮਟਾ ਚੱਲੇਗਾ ਇੱਥੇ ਹੀ,
ਅੱਛਾ, ਇਹ ਤੁਹਾਡੇ ਪਾ- ਦਾਦੇ ਦੀ ਦੁਕਾਨ ਆ ਹੈ?
ਇਹ ਚੱਲੇਗਾ, ਇੱਥੇ ਹੀ ਚੱਲੇਗਾ ਚਿਮਟਾ।
ਕਿਆ ਬਾਤ।
ਇਹ ਚੱਕਰ
ਅੱਛਾ, ਜਦੋਂ ਮਤਲਬ ਆਉਂਦੇ ਹੁੰਦੇ ਆ, ਅ, ਮਤਲਬ ਕੁਝ ਖਾ ਕੇ ਆਉਂਦੇ ਹੁੰਦੇ ਆ, ਖਾਲੀ ਢਿੱਡ ਆਉਂਦੇ ਹੁੰਦੇ ਆ?
ਜਿਨ੍ਹਾਂ ਨੂੰ ਪਤਾ ਵੀ ਉਹਦੇ ਆਣ ਕੇ ਚਲੋ ਵੀ ਖਾ ਪੀ ਲਿਆ, ਘੰਟਾ ਡੇਢ ਘੰਟਾ ਹੋ ਗਿਆ, ਕੋਈ ਨਹੀਂ ਚੱਲਦੇ ਆ।
ਹੂੰ।
ਚਾਹ ਪੀਤੀ ਅੱਧਾ ਘੰਟਾ, ਪਾਣੀ ਪੀਤਾ ਅੱਧਾ ਘੰਟਾ, ਬਸ।
ਅੱਛਾ, ਵੈਸੇ ਖਾਲੀ ਢਿੱਡ ਆਉਣਾ ਹੁੰਦਾ ਹੈ?
ਹਾਂ, ਖਾਲੀ ਫਿਰ ਛੇਤੀ ਆਰਾਮ ਆ ਜਾਂਦਾ।
ਅੱਛਾ।
ਹਾਂ,
ਸੋ ਅ, ਇਸ ਤੋਂ ਬਾਅਦ ਅ, ਤਿੰਨ ਦਿਨ ਲਗਾਤਾਰ ਆਉਣ ਤੋਂ ਬਾਅਦ ਤਿੰਨ ਦਿਨ ਅਲੱਗ-ਅਲੱਗ ਅ, ਮਤਲਬ ਵੀਹ ਵੀਹ ਰੁਪਏ ਲੈ ਲੈਣ।
ਉਹ ਬੰਦੇ ਨੂੰ ਕਿਸੇ ਦਿਨ ਉਸੇ ਟਾਈਮ 'ਤੇ ਪਤਾ ਲੱਗ ਜਾਂਦਾ।
ਹੂੰ।
ਅਗਲਾ ਕਹਿੰਦਾ ਹੁਣ ਆਪਾਂ ਠੀਕ ਆ, ਛੱਲਾ ਪਾ ਲਿਆ, ਠੀਕ ਆ, ਕੋਈ ਲੋੜ ਨਹੀਂ ਜਾਣ।
ਕਿਆ ਬਾਤ।
ਹੋਰ ਦੱਸੋ।
ਅੱਛਾ ਬਾਪੂ ਜੀ, ਜੇ ਤੁਹਾਡੇ ਕੋਲ ਕਿਸੇ ਨੇ ਆਉਣਾ ਹੋਵੇ, ਕੀ ਤੁਹਾਡੀ ਲੋਕੇਸ਼ਨ ਹੈ ਤੇ ਕਿਵੇਂ ਆ ਸਕਦੇ ਨੇ?
ਉਹ ਫੋਨ ਡਰੈਸ ਰੱਖਿਆ ਆ, ਉਹ ਕਹੀ ਆ ਫੋਨ ਡਰੈਸ ਲੈ ਜਾਓ ਜਾਓ।
ਅੱਛਾ, ਲੋਕੇਸ਼ਨ ਕੀ ਹੈ ਇਹਦੀ?
ਕਾਹਦੀ?
ਐਡਰੈਸ ਕੀ ਹੈ ਤੁਹਾਡੀ ਦੁਕਾਨ ਦਾ?
ਖੁੱਡ ਮਹੱਲਾ ਬਾਬਾ ਧਰਨ ਵਾਲਾ, ਖੁੱਡ ਮਹੱਲੇ ਵਾਲੇ ਦਾ ਦਾਤਾ।
ਸੋ ਇਸ ਦੇ ਨਾਲ ਨਾਲ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਸਮੱਸਿਆ ਸੀਗੀ ਤੇ ਪਹਿਲੀ ਵਾਰ ਆਏ ਹੋ ਕਿ ਪਹਿਲਾਂ ਵੀ ਆਏ ਹੋਏ ਆ ਤੇ ਕਿੰਨਾ ਕੁ ਜ਼ਿਆਦਾ ਜਿਹੜਾ ਫਰਕ ਪੈ ਜਾਂਦਾ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਮੈਮ।
ਸਰ, ਕਿੰਨੀ ਵਾ- ਪਹਿਲੀ ਵਾਰ ਆਏ ਹੋ ਕਿ ਪਹਿਲਾਂ ਵੀ ਆ ਚੁੱਕੇ ਹੋ?
ਨਹੀਂ, ਪਹਿਲਾਂ ਸ਼ੁਰੂ ਤੋਂ ਆ ਰਿਹਾ ਸੀ, ਚਾਲੀ ਬਿਆਲੀ ਸਾਲ ਹੋ ਗਏ ਸਾਨੂੰ ਆਉਂਦੇ ਨੂੰ।
ਜੀ।
ਇੱਥੇ ਲੋਕੀ ਦੂਰੋਂ ਦੂਰੋਂ ਆਉਂਦੇ ਆ ਅਤੇ ਕਾਫੀ ਫਰਕ ਪੈ ਜਾਂਦਾ ਹੈ।
ਕੀ ਹੋ ਗਿਆ ਸੀ ਤੁਹਾਨੂੰ ਕਿ ਇੱਥੇ ਆਉਣਾ ਪਿਆ?
ਇਹ ਤਰਨ ਪੈ ਜਾਂਦੀ ਹੈ, ਨਾੜ ਉਖੜ ਜਾਂਦੀ ਹੈ ਅਤੇ ਉਹ ਇਹਨਾਂ ਨਾਲ ਇਹ ਸੈੱਟ ਕਰਦੇ ਆ ਫਿਰ।
ਜੀ।
ਕਿਤੇ ਡਾਕਟਰ ਕੋਲ ਕਿਸੇ ਚੀਜ਼ ਦਾ ਹੱਲ ਨਹੀਂ।
ਕਿਆ ਤੇ ਮਤਲਬ ਲਗਾਤਾਰ ਕਿੰਨੀ ਵਾਰੀ ਆਉਣਾ ਪੈਂਦਾ ਹੈ?
ਦੋ ਜਾਂ ਤਿੰਨ ਵਾਰੀ ਬੁਲਾਉਂਦੇ ਆ ਵੈਸੇ।
ਤੇ ਸਹੀ ਹੋ ਜਾਂਦੇ ਹੋ?
ਹਾਂਜੀ, ਅਗਰ ਹੋ ਸਕਿਆ ਤਾਂ ਘੱਟ ਹੋਵੇ ਤਾਂ ਪਹਿਲੀ ਵਾਰੀ ਆਰਾਮ ਆ ਜਾਂਦਾ ਆ, ਨਹੀਂ ਘੱਟ ਤੋਂ ਘੱਟ ਤਿੰਨ ਵਾਰੀ।
ਸਰ, ਕਿੱਥੋਂ ਆਏ ਹੋ?
ਮੈਂ ਇੱਥੋਂ ਲੁਧਿਆਣੇ ਤੋਂ ਆਇਆ ਜੀ, ਰਾਹੋਂ ਰੋਡ।
ਲੁਧਿਆਣੇ ਤੋਂ ਹੀ ਆਏ ਹੋ।
ਹਾਂਜੀ।
ਅੱਛਾ, ਕੀ ਹੋਇਆ ਕੀ ਸੀ?
ਨਾ ਕਈ ਵਾਰੀ ਜ਼ੋਰ ਦਾ ਕੰਮ ਹੋ ਜਾਂਦਾ ਜੀ, ਵਜਨ ਵੱਧ, ਕਈ ਵਾਰੀ ਧਰਨ ਦੀ ਪ੍ਰੋਬਲਮ ਹੋ ਜਾਂਦੀ ਹੈ ਜੀ।
ਹੂੰ।
ਫਿਰ ਉਹਦੇ ਨਾਲ ਖਾਧਾ ਪੀਤਾ ਨਹੀਂ ਪਚਦਾ, ਗੈਸ, ਮਤਲਬ ਜੇ ਸੋਚੀਏ ਡਾਕਟਰ ਦੀ ਲਾਈਨ 'ਚ ਡਾਕਟਰ ਤਾਂ ਡਾਕਟਰ ਤਾਂ ਕਹਿੰਦੇ ਇਹ ਹੁੰਦੀ ਹੋਈ ਨਹੀਂ।
ਹੂੰ।
ਡਾਕਟਰ ਕਹਿੰਦਾ ਆਹ ਟੈਸਟ ਕਰਾ ਲਓ, ਉਹ ਟੈਸਟ ਕਰਾ ਲਓ, ਪਰ ਜਦੋਂ ਇੱਥੇ ਆਈਦਾ ਜੀ ਇਹਨਾਂ ਕੋਲੇ, ਬਸ ਕਿਰਪਾ ਹੋ ਜਾਂਦੀ ਹੈ ਜੀ ਇੱਕ ਘੰਟੇ ਬਾਅਦ।
ਕਿਆ ਅੱਛਾ, ਕੋਈ ਰਿਪੋਰਟ ਵਗੈਰਾ ਦੇਖਦੇ ਨੇ?
ਨਹੀਂ, ਕੁਛ ਨਹੀਂ ਦੇਖਦੇ ਜੀ ਇਹ, ਬਸ
ਅੱਛਾ, ਸਿਰਫ ਢਿੱਡ ਦੇਖ ਕੇ ਦੱਸ ਦਿੰਦੇ ਨੇ।
ਬਸ ਆਪਣਾ ਜਿਹੜਾ ਹੈਗਾ ਜੀ ਇਹਨਾਂ ਦਾ ਸਿਸਟਮ ਆ, ਜਿਵੇਂ ਪਾਠ ਪੂਜਾ ਕਰਦੇ ਆਪਣਾ ਅਤੇ ਔਰ ਬਹੁਤ ਪੁਰਾਣੀ ਦੁਕਾਨ ਆ ਜੀ ਇਹਨਾਂ ਦੀ, ਔਰ ਬਿਲਕੁਲ ਹੰਡਰਡ ਐਂਡ ਟੈਨ ਪਰਸੈਂਟ ਬੰਦਾ ਵੀਹ ਵੀਹ ਤੋਂ ਪੱਚੀ ਮਿੰਟ ਦੇ ਵਿੱਚ ਜੀ ਪੂਰਾ ਤੰਦਰੁਸਤ ਹੋ ਕੇ ਜਾਂਦਾ।
ਕਿਆ ਬਾਤ ਹੈ। ਤੁਸੀਂ ਪਹਿਲਾਂ ਪਹਿਲਾਂ ਵੀ ਆ ਚੁੱਕੇ ਹੋ ਕਿ ਪਹਿਲੀ ਵਾਰੀ ਆਏ ਹੋ?
ਮੈਂ ਇੱਕ ਦੋ ਵਾਰੀ ਪਹਿਲਾਂ ਵੀ ਆ ਚੁੱਕਿਆ ਜੀ।
ਜੀ, ਤੇ ਆਰਾਮ ਪੈ ਗਿਆ ਸੀਗਾ?
ਹਾਂਜੀ, ਆਰਾਮ ਨਾਲ ਜੀ, ਤਕਰੀਬਨ ਕੋਈ ਵੀਹ ਪੱਚੀ ਮਿੰਟ ਬਾਅਦ ਹੀ ਅਸਰ ਦਿਖਣਾ ਸ਼ੁਰੂ ਹੋ ਜਾਂਦਾ ਜੀ।
ਕਿਆ ਬਾਤ।
ਬੰਦਾ ਸੰਤੁਸ਼ਟ ਔਰ ਰਿਲੈਕਸ ਰਿਲੈਕਸ ਫੀਲ ਕਰਨ ਲੱਗ ਜਾਂਦਾ।
ਸੋ ਆ ਲਓ ਜੀ, ਅਸੀਂ ਗੱਲ ਕਰ ਲਈਏ। ਜੀ ਹਾਂ, ਜੇਕਰ ਤੁਹਾਨੂੰ ਢਿੱਡ ਦੀ ਕੋਈ ਵੀ ਸਮੱਸਿਆ ਹੈ ਤੇ ਇਹ ਦੁਕਾਨ ਜਿਹੜੀ ਹੈ ਇੱਕ ਸੌ ਵੀਹ ਸਾਲ ਪੁਰਾਣੀ ਹੈ। ਪਹਿਲਾਂ ਜਿਹੜੀ ਦੁਕਾਨ ਸੀਗੀ ਇਹਨਾਂ ਦੇ ਦਾਦੇ ਦੀ ਸੀਗੀ, ਫਿਰ ਇਹਨਾਂ ਦੇ ਪਾਪੇ ਦੀ ਤੇ ਹੁਣ ਇਹਨਾਂ ਦੀ ਦੁਕਾਨ ਆ। ਤੀਜੀ ਪੀੜ੍ਹੀ ਜਿਹੜੀ ਹੈ ਇਸ ਅ, ਤੀਜੀ ਪੀੜ੍ਹੀ ਨੂੰ ਜਿਹੜੇ ਇਹ ਬਖਸ਼ ਮਿਲੀ ਹੋਈ ਹੈ। ਜੇਕਰ ਢਿੱਡ ਦੇ ਵਿੱਚ ਕੋਈ ਵੀ ਪ੍ਰੋਬਲਮ ਹੈ, ਲੋਕੇਸ਼ਨ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਹੈ ਤੇ ਜਲਦੀ ਤੋਂ ਜਲਦੀ ਇੱਥੇ ਆ ਕੇ ਵਿਜ਼ਿਟ ਕਰ ਲਓ। ਤੇ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਵਿਪਨ ਬੱਸੀ ਨਾਲ।